ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ, ਆਪ ਜੀ ਧੰਨ ਹੋ, ਧੰਨ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ, ਆਪ ਜੀ ਧੰਨ ਹੋ, ਗਰੀਬ ਨਵਾਜ ਦਾਤਾ ਜੀ, ਧੰਨ ਧੰਨ ਪੂਰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ, ਆਪ ਜੀ ਦੀ ਮਿਹਰ ਹੋਈ ਆ। ਗਰੀਬ ਨਵਾਜ ਸੱਚੇ ਪਾਤਸ਼ਾਹ, ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ। ਕਾਰਜ ਦੇਹਿ ਸਵਾਰ ਸਤਿਗੁਰ ਸੱਚ ਸਾਖੀਐ, ਸੰਤਾਂ ਸੰਗ ਨਿਧਾਨ ਅੰਮ੍ਰਿਤ ਚਾਖੀਐ। ਭੈ ਭੰਜਨ ਮਿਹਰਬਾਨ ਦਾਸ ਕੀ ਰਾਖੀਐ, ਨਾਨਕ ਹਰ ਗੁਣ ਗਾਏ ਅਲਖ ਪ੍ਰਭ ਆਖੀਐ। ਆਪ ਜੀ ਦੇ ਦਰ ਘਰ ਦੇ ਸੇਵਕ ਸਰਦਾਰ ਵਿਰਸਾ ਸਿੰਘ ਸਮੂਹ ਪਰਿਵਾਰ ਜੀ ਤੇ ਆਪ ਜੀ ਨੇ ਕਿਰਪਾ ਬਖਸ਼ਿਸ਼ ਕੀਤੀ ਹੈ। ਗਰੀਬ ਨਵਾਜ ਸੱਚੇ ਪਾਤਸ਼ਾਹ ਦੀ ਮਿਹਰ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਦੀਆਂ ਪਿਆਰੀਆਂ ਸੰਗਤਾਂ ਵੱਲੋਂ ਸੰਜੋਗ ਸਦਕਾ ਗਰੀਬ ਨਵਾਜ ਸੱਚੇ ਪਾਤਸ਼ਾਹ ਰੈਣ ਬਸੇਰੇ ਵਾਸਤੇ ਮਕਾਨ ਦੀ ਉਸਾਰੀ ਕਰਨ ਲੱਗੇ ਆ। ਕਿਰਪਾ ਕਰੋ ਸੱਚੇ ਪਾਤਸ਼ਾਹ ਜੀਓ। ਅੱਜ ਨੀਂਹ ਪੱਥਰ ਰੱਖਿਆ ਜਾਣਾ, ਸੱਚੇ ਪਾਤਸ਼ਾਹ ਕਿਰਪਾ ਕਰੋ, ਮਿਹਰ ਕਰੋ ਸੱਚੇ ਪਾਤਸ਼ਾਹ। ਰੰਭਿਆਂ ਕਾਰਜਾਂ ਵਿੱਚ ਆਪ ਜੀ ਨੇ ਸਫਲਤਾ ਬਖਸ਼ਿਸ਼ ਕਰਨੀ, ਆਧ ਬਿਆਧ ਪਾਧ ਦਾ ਨਾਸ ਕਰਨਾ, ਮਨ ਨੀਵਾਂ ਮੱਤ ਉੱਚੀ ਸੁਮੱਤ ਬਖਸ਼ਣੀ। ਰੰਭਿਆਂ ਕਾਰਜਾਂ ਵਿੱਚ ਸੇਵਕਾਂ ਦੇ ਸੱਚੇ ਪਾਤਸ਼ਾਹ ਕਾਰਜ ਜਿਹੜੇ ਸਿਰੇ ਚਾੜ੍ਹਨੇ, ਆਧ ਬਿਆਧ ਪਾਧ ਦਾ ਨਾਸ ਕਰਨਾ। ਗਰੀਬ ਨਵਾਜ ਸੱਚੇ ਪਾਤਸ਼ਾਹ, ਇਹਨਾਂ ਖੁਸ਼ੀਆਂ ਦੇ ਅੰਦਰ ਗਰੀਬ ਨਵਾਜ ਸੱਚੇ ਪਾਤਸ਼ਾਹ ਪਰਿਵਾਰ ਵੱਲੋਂ ਆਪ ਜੀ ਦੇ ਦਰ ਤੇ ਸੱਚੇ ਪਾਤਸ਼ਾਹ ਆਪ ਜੀ ਦੀਆਂ ਪਿਆਰੀਆਂ ਸੰਗਤਾਂ ਵਾਸਤੇ ਮਿੱਠਤ ਪ੍ਰਸਾਦ ਹਾਜ਼ਰ ਆ। ਆਪ ਜੀ ਕਿਰਪਾ ਕਰਕੇ ਭੋਗ ਲਾਵੋ। ਜੋ ਜੀ ਛਕੇ ਸਵਾਸ ਗਰਾਸ ਨਾਮ ਜਪੇ। ਜਿਸ ਭੰਡਾਰਿਆਂ ਚੋਂ ਖਜ਼ਾਨਿਆਂ ਚੋਂ ਰਸਤਾਂ ਬਸਤਾਂ ਆਈਆਂ, ਗੁਰਮਤਿ ਅਨੁਸਾਰ ਖਜ਼ਾਨੇ ਭੰਡਾਰੇ ਭਰਪੂਰ ਕਰਨੇ ਜੀ। ਕਾਲ ਕੰਟਕ ਦੂਰ, ਸਦਾ ਚੜ੍ਹਦੀ ਕਲਾ, ਹਰ ਮੈਦਾਨੇ ਫਤਿਹ ਬਖਸ਼ਿਸ਼ ਕਰੋ। ਆਧ ਬਿਆਧ ਪਾਧ ਦਾ ਨਾਸ ਕਰਦੇ ਹੋਏ ਸੱਚੇ ਪਾਤਸ਼ਾਹ ਮਿਹਰ ਵਰਤਾਵੋ ਜੀ। ਆਪ ਜੀ ਹੁਣ ਕਿਰਪਾ ਕਰੋ ਸੱਚੇ ਪਾਤਸ਼ਾਹ, ਸਾਰੀ ਸੰਗਤ ਦੀ ਅਰਦਾਸ ਹੈ ਜੀ, ਕਿਰਪਾ ਕਰਕੇ ਪ੍ਰਵਾਨ ਕਰਨੀ। ਗਰੀਬ ਨਵਾਜ ਸੱਚੇ ਪਾਤਸ਼ਾਹ, ਰੰਭੇ ਕਾਰਜਾਂ ਵਿੱਚ ਸਫਲਤਾ ਬਖਸ਼ਦੇ ਹੋਏ ਅਸੀਸਾਂ ਬਖਸ਼ਣੀਆਂ, ਜਾਣੇ ਅਣਜਾਣੇ ਵਿੱਚ ਸਮੂਹ ਪ੍ਰਕਾਰੀ ਭੁੱਲਾਂ ਦੀ ਮਾਫੀ ਬਖਸ਼ੋ। ਚੇਤਾ ਸੁਧਾਰ, ਰਸਤੇ ਪੈਂਡੇ ਦੇ ਸਹਾਈ ਹੁੰਦੇ ਅੰਤਰਜਾਮੀ ਗੁਰਦੇਵ, ਸਹੀ ਪਿਆਰੇ ਮੇਲ, ਜਿਨ੍ਹਾਂ ਮਿਲਿਆ ਨਾਮ ਚਿੱਤ ਆਵੇ, ਨਾਨਕ ਨਾਮ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਦੋਹਰਾ। ਆਗਿਆ ਭਈ ਅਕਾਲ ਕੀ ਤਬ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ। ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ। ਜੋ ਪ੍ਰਭ ਕੋ ਮਿਲਬੋ ਚਾਹੇ, ਖੋਜ ਸ਼ਬਦ ਮੈਂ ਰਾਜ ਕਰੇਗਾ ਖਾਲਸਾ। ਆਕੀ ਖਵਾਰ ਹੋਏ ਸਭ ਮਿਲੇਂਗੇ ਬਚੇ ਵਾਹਿਗੁਰੂ ਨਾਮ ਜਹਾਜ ਚੜ੍ਹੇ ਸੋ ਉਤਰੇ। ਜੋ ਸਰਧਾ ਕਰ ਸੇਵੰਦੇ ਵਾਹਿਗੁਰੂ।
ਪਾਰ ਉਤਾਰੋ।
ਜੋ।